ਅੱਜ ਮੇਰੇ ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲਾ, ਸਰਕਾਰੀ ਹਾਈ ਸਕੂਲ ਵਿੱਚ ਤੀਆਂ ਦਾ ਰੰਗਾ ਰੰਗ ਪ੍ਰੋਗਰਾਮ ਕਰਾਇਆ ਗਿਆ। ਸੋ ਸਭ ਤੋਂ ਪਹਿਲਾਂ ਨਗਰ ਪੰਚਾਇਤ ਅਤੇ ਸਮੂਹ ਪਿੰਡ ਭੈਣੀ ਜੱਸਾ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਧੀਆਂ ਧਿਆਣੀਆਂ ਦਾ ਤੀਆਂ ਦਾ ਜਿਹੜਾ ਪ੍ਰੋਗਰਾਮ ਹੈਗਾ ਉਹ ਕਰਵਾਇਆ। ਸੋ ਤੇ ਪੰਚਾਇਤ ਵੱਲੋਂ ਗਰਮ ਗਰਮ ਜਲੇਬੀਆਂ ਦਾ ਲੰਗਰ, ਚਾਹ ਅਤੇ ਪਾਣੀ ਦਾ ਖਾਸ ਪ੍ਰਬੰਧ ਕੀਤਾ ਗਿਆ। ਥੋੜ੍ਹਾ ਸਮਾਂ ਪਹਿਲਾਂ ਜੇ ਆਪਾਂ ਗੱਲ ਕਰੀਏ ਤਾਂ ਪਿੰਡ ਦੀਆਂ ਕੁੜੀਆਂ ਇਹੀ ਸਰਕਾਰੀ ਹਾਈ ਸਕੂਲ ਦੇ ਵਿੱਚ ਇਕੱਠੀਆਂ ਪੜ੍ਹੀਆਂ, ਇਕੱਠਿਆਂ ਨੇ ਬਚਪਨ ਜਿਹੜਾ ਉਹ ਕੱਢਿਆ। ਜਿਉਂ-ਜਿਉਂ ਸਮਾਂ ਬੀਤਦਾ ਗਿਆ ਤਾਂ ਵੱਡੀਆਂ ਹੁੰਦੀਆਂ ਗਈਆਂ ਤੇ ਆਖਰਕਾਰ ਦਸਵੀਂ ਤੋਂ ਬਾਅਦ ਉਹਨਾਂ ਨੇ ਮੈਰਿਜ ਕਰਵਾ ਲਈ। ਕੋਈ ਕਿਤੇ ਵਿਆਹੀ ਗਈ ਤੇ ਕੋਈ ਕਿਤੇ। ਪਰ ਅੱਜ ਨਗਰ ਪੰਚਾਇਤ ਪਿੰਡ ਭੈਣੀ ਜੱਸਾ ਨੇ ਜੋ ਉਪਰਾਲਾ ਕੀਤਾ, ਉਹਦੇ ਸਦਕਾ ਦੁਬਾਰਾ ਬਚਪਨ ਦੀਆਂ ਸਹੇਲੀਆਂ ਜਿਹੜੀਆਂ ਇਕੱਠੀਆਂ ਹੋਈਆਂ, ਉਹਨਾਂ ਨੇ ਦੁਬਾਰਾ ਫੇਰ ਉਹੀ ਸਮਾਂ ਜੋ ਪਹਿਲਾਂ ਲੰਘਾਇਆ ਸੀ ਇਕੱਠਿਆਂ ਨੇ, ਅੱਜ ਇਕੱਠੇ ਹੋ ਕੇ ਇੱਕ ਯਾਦ ਤਾਜ਼ਾ ਕੀਤੀ ਤੇ ਨਗਰ ਪੰਚਾਇਤ ਪਿੰਡ ਭੈਣੀ ਜੱਸਾ ਦਾ ਸਾਰੀਆਂ ਕੁੜੀਆਂ ਨੇ ਬਹੁਤ ਬਹੁਤ ਧੰਨਵਾਦ ਕੀਤਾ। ਇਸ ਤੋਂ ਬਾਅਦ ਫਿਰ ਆ ਗਿਆ ਸਾਬੀ। ਸਾਬੀ ਨੇ ਸੁਣਾਏ ਦੋ ਗੀਤ ਤੇ ਮਾਵਾਂ ਭੈਣਾਂ ਨੇ ਗੀਤ ਨੂੰ ਪੂਰਾ ਸੁਣਿਆ ਤੇ ਸਾਬੀ ਦਾ ਕੀਤਾ ਧੰਨਵਾਦ। ਤੁਸੀਂ ਵੀ ਗੀਤ ਨੂੰ ਪੂਰਾ ਸੁਣੋ ਤੇ ਵੀਡੀਓ ਕਰ ਦਿਓ ਸ਼ੇਅਰ। ਇੱਕ ਵਾਰ ਫੇਰ ਪਿੰਡ ਭੈਣੀ ਜੱਸਾ ਦੀ ਨਗਰ ਪੰਚਾਇਤ ਦੇ ਸਮੂਹ ਪਿੰਡ ਭੈਣੀ ਜੱਸਾ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਪਿੰਡ ਭੈਣੀ ਜੱਸਾ ਦੀਆਂ ਧੀਆਂ ਦਾ ਇੰਨਾ ਮਾਣ ਵਧਾਇਆ। ਸੋ ਬਹੁਤ ਬਹੁਤ ਧੰਨਵਾਦ ਜੀ, ਵੀਡੀਓ ਸ਼ੇਅਰ ਕਰ ਦਿਓ।
ਬਾਬਲ ਦੇ ਵੇਹੜੇ ਅੰਬੀ ਦਾ ਬੂਟਾ, ਬਾਬਲ ਦੇ ਵੇਹੜੇ ਅੰਬੀ ਦਾ ਬੂਟਾ, ਅੰਬੀ ਨੂੰ ਬੂਰ ਪਿਆ। ਵਸਦਾ ਰਹੇ ਮੇਰੇ ਬਾਬਲ ਦਾ ਵੇਹੜਾ, ਧੀਆਂ ਦੀ ਇਹੀ ਦੁਆ, ਮੈਂ ਸਦਕੇ ਧੀਆਂ ਦੀ ਇਹੀ ਦੁਆ। ਸਖੀਓ ਬਚਪਨ ਦੇ ਦਿਨ ਪਿਆਰੇ ਨੀ ਇਹਨਾਂ ਗਲੀਆਂ ਵਿੱਚ ਗੁਜ਼ਾਰੇ। ਸਖੀਓ ਬਚਪਨ ਦੇ ਦਿਨ ਪਿਆਰੇ ਨੀ ਇਹਨਾਂ ਗਲੀਆਂ ਵਿੱਚ ਗੁਜ਼ਾਰੇ। ਬਚਪਨ ਬੀਤਿਆ ਆਈ ਜਵਾਨੀ ਨੀ ਆ ਗਏ ਮਹਿਕਾਂ ਦੇ ਬਣਜਾਰੇ। ਬਾਬਲ ਦੇ ਬਾਗੀ ਚੰਬਾ ਸੀ ਖਿੜਿਆ, ਬਾਬਲ ਦੇ ਬਾਗੀ ਚੰਬਾ ਸੀ ਖਿੜਿਆ, ਇੱਕ ਫੁੱਲ ਤੋੜ ਲਿਆ। ਵਸਦਾ ਰਹੇ ਮੇਰੇ ਬਾਬਲ ਦਾ ਵੇਹੜਾ, ਧੀਆਂ ਦੀ ਇਹੀ ਦੁਆ, ਮੈਂ ਸਦਕੇ ਧੀਆਂ ਦੀ ਇਹੀ ਦੁਆ। ਵਿਹੜੇ ਗੂੰਜ ਪਈਆਂ ਸ਼ਹਿਨਾਈਆਂ ਨੀ ਸਖੀਆਂ ਡੋਲੀ ਪਾਵਣ ਆਈਆਂ। ਵਿਹੜੇ ਗੂੰਜ ਪਈਆਂ ਸ਼ਹਿਨਾਈਆਂ ਨੀ ਸਖੀਆਂ ਡੋਲੀ ਪਾਵਣ ਆਈਆਂ। ਬਾਬਲ ਭਾਰ ਲੱਥਾ ਤੇਰੇ ਸਿਰ ਤੋਂ, ਲੋਕੀ ਆ ਕੇ ਦੇਣ ਵਧਾਈਆਂ। ਰੋਣਾ ਨੀ ਮਾਏ ਪੂੰਝ ਲੈ ਅੱਥਰੂ, ਰੋਣਾ ਨੀ ਪੂੰਝ ਲੈ ਅਥਰੂ, ਹੱਸ ਹੱਸ ਕਰ ਦੇ ਵਿਦਾ। ਵਸਦਾ ਰਹੇ ਮੇਰੇ ਬਾਬੁਲ ਦਾ ਵੇੜਾ, ਧੀਆਂ ਦੀ ਹੀ ਦੁਆ। ਮੈਂ ਸਦਕੇ ਧੀਆਂ ਦੀ ਹੀ ਦੁਆ। ਮੇਰਾ ਵੀਰ ਸੰਧਾਰਾ ਲਿਆਇਆ ਨੀ, ਲੰਮੇ ਚੀਰ ਕੇ ਪੈਂਡੇ ਆਇਆ। ਮੇਰਾ ਵੀਰ ਸੰਧਾਰਾ ਲਿਆਇਆ ਨੀ, ਲੰਮੇ ਚੀਰ ਕੇ ਪੈਂਡੇ ਆਇਆ। ਮੈਥੋਂ ਖੁਸ਼ੀ ਨਾ ਸਾਂਭੀ ਜਾਂਦੀ ਨੀ, ਅੱਜ ਘਰ ਆਇਆ ਅਮੜੀ ਜਾਇਆ। ਅਮੜੀ ਦੇ ਜਾਇਆ ਵੇ ਗਲ ਲੱਗ ਮਿਲੀਏ, ਅਮੜੀ ਦੇ ਜਾਇਆ ਵੇ ਗਲ ਲੱਗ ਮਿਲੀਏ, ਆ ਦੋਵੇਂ ਭੈਣ ਭਰਾ। ਵਸਦਾ ਰਹੇ ਮੇਰੇ ਬਾਬਲ ਦਾ ਵੇੜਾ, ਧੀਆਂ ਦੀ ਹੀ ਦੁਆ। ਮੈਂ ਸਦਕੇ ਧੀਆਂ ਦੀ ਹੀ ਦੁਆ। ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਮਿਹਰਬਾਨੀ।